ਟਰੱਕ ਡਰਾਈਵਰ harjinder Singh ਜੋ ਕਿ ਯੂ ਐਸ ਏ ਦੇ ਵਿੱਚ ਕੁਝ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ, diljit Dosanjh ਨੇ ਕਹਿ ਦਿੱਤਾ ਹੈ, ਮੈਂ ਬਿਲਕੁਲ ਵੀਰ ਦੇ ਨਾਲ ਹਾਂ, ਜੋ ਵੀ ਬਣਦੀ ਹੋਈ ਮਦਦ ਹੋਏਗੀ ਅਸੀਂ ਕਰਾਂਗੇ, ਜਿੰਨੀ ਵੀ ਹੈਲਪ ਚਾਹੀਦੀ ਹੈ ਸਾਡੇ ਵੱਲੋਂ ਹੋਏ। ਸੋਸ਼ਲ ਮੀਡੀਆ ਦੇ ਉੱਪਰ ਹੁਣ ਇੱਕੋ ਹੀ ਨਿਊਜ਼ ਚੱਲ ਰਹੀ ਹੈ, ਟਰੱਕ ਡਰਾਈਵਰ harjinder Singh ਜੋ ਕਿ ਕੁਝ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ ਵੀਰ ਦੇ ਕੋਲੋਂ ਅਣਜਾਣੇ ਦੇ ਵਿੱਚ ਹੋਇਆ। ਐਕਸੀਡੈਂਟ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ ਜੋ ਕਿ ਯੂ ਐਸ ਏ ਦੇ ਰਹਿਣ ਵਾਲੇ ਪੱਕੇ ਸੀ ਤੇ harjinder Singh ਨੂੰ ਪੁਲਿਸ ਵੱਲੋਂ ਅਰੈਸਟ ਕੀਤਾ ਜਾਂਦਾ ਹੈ ਤੇ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ। ਉੱਥੇ ਵੀਰ ਬਹੁਤ ਹੀ ਮਾਯੂਸ ਦਿਖਾਈ ਦਿੰਦਾ ਹੈ। harjinder Singh ਦਾ ਪਰਿਵਾਰ ਇਸ ਟਾਈਮ ਬਹੁਤ ਹੀ ਦੁਖੀ ਹੈ ਤੇ ਇਸ ਵਿੱਚ diljit Dosanjh ਦਾ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਕਿ ਸਪੈਸ਼ਲ ਲਿਖਿਆ ਗਿਆ ਹੈ ਕਿ harjinder Singh ਨੂੰ ਜੋ ਵੀ ਬਣਦੀ ਹੋਈ ਮਦਦ ਹੈ ਸਾਡੇ ਵੱਲੋਂ ਕੀਤੀ ਜਾਏਗੀ। ਮੇਰੀ ਜੋ ਟੀਮ ਹੈ ਪੂਰਾ ਧਿਆਨ ਰੱਖੇਗੀ ਵੀਰ ਦਾ ਤੇ ਜਿੱਥੇ ਵੀ ਸਾਨੂੰ ਲੱਗੇਗਾ ਉੱਥੇ ਆਪਾਂ ਵੀਰ ਦੀ ਮਦਦ ਕਰਾਂਗੇ। ਅਸੀਂ ਵੀਰ ਦੇ ਬਿਲਕੁਲ ਨਾਲ ਖੜ੍ਹੇ ਹਾਂ ਤੇ ਵਾਹਿਗੁਰੂ ਦੇ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਜੋ ਵੀ ਵੀਰ ਦੀ ਪੰਤਾਲੀ ਸਾਲ ਦੀ ਸਜ਼ਾ ਸੁਣਾਈ ਗਈ ਹੈ, ਵੀਰ ਦੀ ਸਜ਼ਾ ਨੂੰ ਘਟਾ ਦਿੱਤਾ ਜਾਵੇ। ਦੋਸਤੋ, ਜੇਕਰ ਤੁਸੀਂ ਕੁਝ harjinder Singh ਬਾਰੇ ਕਹਿਣਾ ਚਾਹੁੰਦੇ ਹੋ ਤੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸ ਦੇਣਾ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ, ਕਿਉਂਕਿ ਪੰਜਾਬੀ ਇੰਡਸਟਰੀ ਦੀਆਂ ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਸਾਡੇ ਇਸ ਚੈਨਲ ਤੇ ਮਿਲਦੀ ਰਹੇਗੀ ਜੀ। ਧੰਨਵਾਦ ਜੀ।